ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਬੰਦਨ ਇਕ ਵਾਰ, ਸਰਬ ਕਲਾ ਸਮਰੱਥ।
ਡੋਲਨ ਦੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਵਿਰਦ ਵਿਰਦ ਪ੍ਰਭ ਆਇਆ ਪਰਿਆ
ਪਰਿਆ ਤਉ ਕਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਤੂੰ ਸੁਲਤਾਨ ਕਾ ਹਉ ਮੀਆਂ ਤੇਰੀ ਕਵਨ ਵਡਾਈ। ਜੋ ਤੁਧੇ ਸੋ ਕਹਾ ਸੁਆਮੀ, ਮੈਂ ਮੂਰਖ ਕਹਣ ਨ ਜਾਈ। ਕਿਉ ਕਥੀ ਕਥੇ ਕਦੇ ਦੇਖਾ, ਮੈਂ ਕਥਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾ, ਤਿਲ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਸੁਖਮਨੀ ਸਾਹਿਬ ਜੀ ਦੀ ਸੋਲ੍ਹਵੀਂ ਅਸ਼ਟਪਦੀ ਹੈ, ਸ਼ੁਰੂ ਕਰ ਰਹੇ ਹਾਂ। ਮਹਾਰਾਜ ਕਿਰਪਾ ਕਰੋ ਜੀ। ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰੈਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਵੇ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਮਹਾਰਾਜ ਜੀ ਕਹਿੰਦੇ ਭਾਵੇਂ ਪ੍ਰਭੂ ਦਾ ਕੋਈ ਰੂਪ ਨਹੀਂ ਹੈ, ਚਿੰਨ੍ਹ ਨਹੀਂ ਹੈ, ਕੋਈ ਰੰਗ ਵੀ ਨਹੀਂ ਹੈ, ਤੇ ਤਿੰਨਾਂ ਗੁਣਾਂ ਤੋਂ ਪਰੇ ਹੈ, ਪਰ ਕਹਿੰਦੇ ਜਿਸ ਉੱਤੇ ਉਹ ਪ੍ਰਸੰਨ ਹੋ ਜਾਵੇ ਵਾਹਿਗੁਰੂ ਜੀ ਪਰਮੇਸ਼ਰ, ਹੇ ਨਾਨਕ, ਉਸ ਨੂੰ ਆਪਣਾ ਆਪ ਲਿਖਾ ਦਿੰਦਾ ਹੈ, ਜਣਾ ਦਿੰਦਾ ਹੈ, ਬੁਝਾ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ ਪਹਿਲਾ ਪਦਾ ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਅਬਿਨਾਸੀ ਪ੍ਰਭ ਮਨ ਮੈਂ ਰਾਖ। ਮਹਾਰਾਜ ਜੀ ਕਹਿੰਦੇ ਹੇ ਜੀਵ, ਜਿਹੜਾ ਪ੍ਰਭੂ ਨਾਸ ਤੋਂ ਰਹਿਤ ਹੈ ਉਹਨੂੰ ਆਪਣੇ ਮਨ ਵਿੱਚ ਯਾਦ ਕਰ। ਮਹਾਰਾਜ ਜੀ ਕਹਿੰਦੇ ਅਬਿਨਾਸੀ ਪ੍ਰਭੂ ਮਨ ਮੈਂ ਰਾਖ। ਤੇ ਹੋਰ ਅੱਗੇ ਕਿਆ ਕਰ? ਮਹਾਰਾਜ ਜੀ ਕਹਿੰਦੇ ਹੁਣ ਕਰਨਾ ਕਿਆ ਹੈ? ਇੱਕ ਤਾਂ ਉਹਨੂੰ ਆਪਣੇ ਮਨ ਦੇ ਵਿੱਚ ਵਸਾ, ਉਹਨੂੰ ਯਾਦ ਕਰ, ਤੇ ਜਿਹੜਾ ਛੱਡਣਾ ਉਹਨੂੰ ਕਿਆ ਛੱਡਣਾ? ਮਨ ਕੀ ਤੂੰ ਪ੍ਰੀਤ ਤਿਆਗ। ਕਹਿੰਦੇ ਜਿਹੜਾ ਮਨੁੱਖ ਹੈ, ਇਹਦੇ ਨਾਲ ਤੂੰ ਪਿਆਰ ਲਾਇਆ ਵਾ ਨਾ, ਇਹਨੂੰ ਛੱਡ ਦੇ, ਦੂਰ ਇਹਨੂੰ ਛੱਡ ਦੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਿਸ ਤੇ ਪਰੈ ਨਾਹੀ ਕਿਛ ਕੋਏ। ਕਹਿੰਦੇ ਜਿਹੜਾ ਉਹ ਪ੍ਰਭੂ ਹੈ ਉਸ ਤੋਂ ਪਰੇ ਨਾ ਕੁਛ ਪਦਾਰਥ ਹੈ, ਨਾ ਕੋਈ ਵਸਤੂ ਹੈ। ਮਹਾਰਾਜ ਜੀ ਕਹਿੰਦੇ ਤਿਸ ਤੇ ਪਰੇ ਨਾਹੀ ਕਿਛ ਕੋਏ, ਸਰਬ ਨਿਰੰਤਰ ਏਕੋ ਸੋਏ।
ਕਹਿੰਦਾ ਜਿਹੜਾ ਵਾਹਿਗੁਰੂ ਜੀ ਉਹ ਚੈਤਨ ਹੈ, ਸਦਾ ਮੌਜੂਦ ਵਜੂਦ ਵਿੱਚ ਹੈ, ਉਹ ਸਦਾ ਰਹਿਣੇ ਵਾਲਾ ਹੈ, ਉਸ ਤੋਂ ਪਰੇ ਉਹਦੇ ਦੂਰ ਕੋਈ ਵੀ ਵਸਤੂ ਨਹੀਂ ਹੈ। ਮਹਾਰਾਜ ਜੀ ਕਹਿੰਦੇ ਕਿਉਂਕਿ ਉਹ ਆਪਣੇ ਆਪ ਹੀ ਹੈ ਸਾਰਾ ਕੁਛ, ਤਿਸਤੇ ਪਰੇ ਨਾਹੀ ਕਿਛ ਕੋਏ, ਸਭ ਨਿਰੰਤਰ ਏਕੋ ਸੋਏ। ਤੇ ਸਾਰਿਆਂ ਦੇ ਵਿੱਚ ਇੱਕ ਰਸਤੇ ਲਗਾਤਾਰ ਉਹ ਆਪ ਵਿਆਪਕ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਭ ਨਿਰੰਤਰ ਏਕੋ ਸੋਏ, ਉਹ ਸਾਰਿਆਂ ਦੇ ਵਿੱਚ ਇੱਕ ਰਸਤੇ ਲਗਾਤਾਰ ਮੌਜੂਦ ਹੈ, ਆਪ ਹੀ ਹੈ। ਆਪੇ ਬੀਨਾ ਆਪੇ ਦਾਨਾ, ਉਹ ਆਪ ਹੀ ਦੇਖਣ ਵਾਲਾ ਹੈ। ਬੀਨਾ ਕਹਿੰਦੇ ਦੇਖਣ ਵਾਲਾ ਹੈ। ਆਪੇ ਦਾਨਾ ਤੇ ਸਿਆਣਾ ਵੀ ਹੈ, ਜਾਣਨਹਾਰ ਵੀ ਹੈ, ਆਪ ਹੀ ਉਹ ਵਾਹਿਗੁਰੂ ਜੀ। ਪਰਮੇਸ਼ਰ ਗਹਿਰ ਗੰਭੀਰ ਗੀਰ ਸੁਜਾਨਾ, ਉਹ ਸੁਜਾਨ ਵੀ ਹੈ, ਗਹਿਰ ਵੀ ਹੈ, ਗੰਭੀਰ। ਬੇਨਤੀ ਹੈ, ਗੈਰ ਗੰਭੀਰ ਗੀਰ ਸੁਜਾਨਾ। ਕਹਿੰਦੇ ਵਾਹਿਗੁਰੂ ਜੀ ਆਪ ਜਾਣਵਾ, ਉਹ ਸੁਜਾਨ ਵੀ ਹੈ, ਗਹਿਰ ਵੀ ਹੈ, ਗੰਭੀਰ ਵੀ ਹੈ ਤੇ ਗਹੀਰ ਵੀ ਹੈ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਉਹ ਜਿਹੜਾ ਵਾਹਿਗੁਰੂ ਜੀ ਪਾਰ ਪਰਮੇਸ਼ਰ ਗੋਬਿੰਦ ਹੈ। ਕਿਰਪਾ ਨਿਧਾਨ ਦਇਆਲ ਬਖਸ਼ੰਦ। ਮਹਾਰਾਜ ਜੀ ਕਹਿੰਦੇ ਬੇਨਤੀ ਹੈ ਕਿ ਪਾਰ ਬ੍ਰਹਮ ਹੈ ਜੋ ਪਾਰ ਬ੍ਰਹਮ ਪਰਮੇਸ਼ਰ ਗੋਬਿੰਦ ਕਿਰਪਾ ਨਿਧਾਨ ਦਇਆਲ ਬਖਸ਼ੰਦ। ਹੇ ਨਾ ਕਹਿੰਦੇ ਜੋ ਕਿਰਪਾ ਦਾ ਸਮੁੰਦਰ ਹੈ, ਦਿਆਲੂ ਦੇ ਬਖਸ਼ਣ ਹਾਰਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਧ ਤੇਰੇ ਕੀ ਚਰਨੀ ਪਾਓ, ਨਾਨਕ ਮਨ ਇਹੋ ਅਨਰਾਓ। ਮਹਾਰਾਜ ਜੀ ਕਹਿ ਰਹੇ ਹੈ, ਨਾਨਕ ਦੇ ਮਨ ਵਿੱਚ ਇਹ ਪ੍ਰੇਮ ਹੈ। ਸਾਧ ਤੇਰੇ ਕੀ ਚਰਨੀ ਪਾਓ, ਨਾਨਕ ਕੇ ਮਨ ਇਹ ਅਨਰਾਓ। ਜਿਹੜਾ ਇਹ ਨਾਨਕ ਦੇ ਮਨ ਵਿੱਚ ਪਿਆਰ ਹੈ, ਪ੍ਰੇਮ ਹੈ, ਮੇਰੀ ਲੋਚਾ ਹੈ ਸਾਧ ਤੇਰੇ ਕੀ ਚਰਨੀ ਪਾਓ, ਕਿ ਮੈਂ ਤੇਰੇ ਜਿਹੜੇ ਸਾਧੂ ਉਹਨਾਂ ਦੀ ਚਰਨੀ ਪਾਵਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਦੂਸਰਾ ਪਦ ਹੈ, ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਮਨਸਾ ਪੂਰਨ ਸਰਨਾ ਜੋਗ ਵਾਹਿਗੁਰੂ ਜੀ ਹੈ। ਮਨ ਦੇ ਵਾਸਨਾ ਪੂਰਨ ਕਰਨੇ ਵਾਲਾ ਹੈ, ਸ਼ਰਨ ਲੈਣ ਦੇ ਯੋਗ ਹੈ। ਮਨਸਾ ਪੂਰਨ ਸਰਨਾ ਯੋਗ, ਵੀ ਜਿਹੜਾ ਸ਼ਰਨ ਆਉਂਦਾ ਨਾ ਉਹਨੂੰ ਵੀ ਲੈਂਦਾ ਹੈ ਆਪਣੇ ਕੋਲ ਮਹਾਰਾਜ। ਸ਼ਰਨ ਆਵੇ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ, ਬਿਰਵੰਤ ਨਾਨਕ ਕੰਠ ਮਿਲਿਆ ਹਰ ਕੰਠ ਮਿਲਿਆ ਸਦਾ ਕੇਲ ਕਰੰਦਾ। ਮਨਸਾ ਪੂਰਨ ਸਰਨਾ ਯੋਗ, ਮਨਸਾ ਨੂੰ ਪੂਰਨ ਕਰਨ ਵਾਲਾ ਵੀ ਸਾਡੀ ਜਿਹੜੀ ਆ ਵਾਸਨਾਵਾਂ ਹਨ, ਹਰ ਸਾਲ ਵੀ ਸਰ ਲੈਣੇ ਯੋਗ ਹੈ। ਜੋ ਕਰ ਪਾਇਆ ਸੋਈ ਹੋਗੋ। ਕਹਿੰਦਾ ਸਾਨੂੰ ਮਹਾਰਾਜ ਕਹਿੰਦੇ ਉਹ ਕੁਛ ਹੋਵੇਗਾ, ਜੋ ਕੋਈ ਜੋ ਕਰ ਪਾਇਆ ਸੋਈ ਹੋ, ਕਹਿੰਦਾ ਉਹ ਹੁੰਦਾ ਹੋਵੇਗਾ ਜੋ ਉਸਨੇ ਮੁਕਰਰ ਕਰਕੇ ਪਾ ਦਿੱਤਾ ਹੈ। ਜੋ ਕਰ ਪਾਇਆ, ਜੋ ਪਾ ਦਿੱਤਾ ਉਹ ਹੁੰਦਾ ਹੋਵੇਗਾ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹਰਨ ਭਰਨ ਜਾਵੇ ਨੇਤਰ ਫੋਰ। ਮਹਾਰਾਜ ਜੀ ਸਮਝਾ ਰਹੇ ਹਨ, ਕਹਿੰਦੇ ਜਿਹਦੇ ਨੇਤਰ ਫਰਕਣ ਦੇ ਸਮੇਂ ਦੇ ਵਿੱਚ ਸ੍ਰਿਸ਼ਟੀ ਹੈ ਜਿਹੜੀ ਉਹ ਨਾਸ ਹੋ ਜਾਂਦੀ ਹੈ ਤੇ ਉਤਪਤੀ ਵੀ ਹੋ ਜਾਂਦੀ ਹੈ। ਇੰਨੇ ਹਰਨ ਭਰਨ ਸ੍ਰਿਸ਼ਟੀ ਨੂੰ ਕਿਆ ਕਰਦੇ ਆ, ਅੱਖ ਫਰਕਣ ਦੇ ਸਮੇਂ ਵਿੱਚ ਮਹਾਰਾਜ ਜੀ ਕਹਿੰਦੇ ਨਾਸ ਕਰ ਦਿੰਦੇ ਆ ਤੇ ਉਤਪਤੀ ਕਰਦੇ ਹਨ। ਜਾਂ ਕਾ ਨੇਤਰ ਫੋਰ, ਨੇਤਰ ਦਾ ਫਰਕਣ ਦੇ ਨਾਲ ਹਰਨ ਭਰਨ ਜਾਗਾ ਨੇਤਰ ਫੋਰ, ਨੇਤਰ ਜਿਸ ਦੇ ਪਰ ਜਿਸੇ ਨੇਤਰ ਫਰਕਣ ਦੇ ਸਮੇਂ ਦੇ ਵਿੱਚ ਸ੍ਰਿਸ਼ਟੀ ਜਿਹੜੀ ਨਾਸ ਹੋ ਜਾਂਦੀ ਹੈ ਤੇ ਉਹਦੀ ਉਤਪਤੀ ਹੋ ਸਕਦੀ ਹੈ। ਇਸ ਕਾ ਮੰਤਰ ਨਾ ਜਾਣੈ ਹੋਰ। ਮੰਤਰ ਕਹਿੰਦੇ ਸਲਾਹ, ਕਹਿੰਦੇ ਉਹਦੀ ਜਿਹੜੀ ਸਲਾਹ ਹੈ ਉਸ ਤੋਂ ਬਿਨਾਂ ਹੋਰ ਕੋਈ ਨਹੀਂ ਜਾਣਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਆਨੰਦ ਰੂਪ ਮੰਗਲ ਸਦ ਜਾਂਗੈ, ਉਹ ਆਪ ਆਨੰਦ ਰੂਪ ਹੈ, ਉਹਦੇ ਘਰ ਵਿੱਚ ਸਦਾ ਖੁਸ਼ੀਆਂ ਹਨ। ਸਰਬ ਸੋਗ ਸੁਣਿਆ ਘਰ ਤਾਂਗੈ, ਉਹਦੇ ਜਿਹੜੇ ਘਰ ਵਿੱਚ ਸਾਰੇ ਪਦਾਰਥ ਸੁਣੀਦੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਰਾਜ ਮੈਂ ਰਾਜ ਜੋਗ ਮੈਂ ਜੋਗੀ, ਰਾਜਿਆਂ ਵਿੱਚ ਰਾਜਾ ਜੋਗੀਆਂ ਵਿੱਚ ਜੋਗੀ ਹੈ। ਤਪ ਮੈਂ ਤਪੀਸਰ ਤਪੀਸਰ ਗ੍ਰਹਿਸਤ ਮੈਂ ਭੋਗੀ। ਕਹਿੰਦਾ ਤਪੇ ਦੇ ਵਿੱਚ ਤਪੀਸਰ ਹੈ ਮਹਾਰਾਜ ਜੀ, ਤੇ ਗ੍ਰਹਿਸਤ ਵਿੱਚ ਬੜਾ ਗ੍ਰਹਿਸਤੀ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਧਿਆਏ ਧਿਆਏ ਭਗਤੈ ਸੁਖ ਪਾਇਆ। ਕਹਿੰਦੇ ਜਿਹੜੇ ਉਹਦੇ ਭਗਤ ਹਨ, ਉਹਨਾਂ ਨੇ ਉਹਦਾ ਸਿਮਰਨ ਕਰ ਕਰਕੇ ਸੁਖ ਪ੍ਰਾਪਤ ਕਰ ਲਿਆ ਹੈ। ਧਿਆਏ ਧਿਆਏ ਭਗਤੈ ਸੁਖ ਪਾਇਆ। ਭਗਤ ਨੂੰ ਯਾਦ ਕਰਦੇ, ਫਿਰ ਉਹਦੇ ਜਿਹੜਾ ਸਿਮਰਨ ਹੈ, ਉਹਦੀ ਜਿਹੜੀ ਯਾਦ ਹੈ, ਉਹਦੇ ਨਾਲ ਸੁਖ ਪ੍ਰਾਪਤ ਕਰ ਲਏ ਹਨ ਉਹਨਾਂ ਨੇ, ਭਗਤਾਂ ਨੇ। ਨਾਨਕ ਤੇ ਪੁਰਖਾ ਕਿਨੈ ਅੰਤ ਨਾ ਪਾਇਆ। ਜਿਹੜਾ ਵਾਹਿਗੁਰੂ ਜੀ ਹੈ, ਉਹ ਪੁਰਖ ਹੈ, ਬਾਕੀ ਅਸੀਂ ਸਾਰੇ ਨਾਰਾਂ ਹਨ ਉਹਦੇ। ਨਾਨਕ ਦੇਵ ਪੁਰਖਾ ਕਿਨੈ ਅੰਤ ਨਾ ਪਾਇਆ। ਉਹ ਜਿਹੜਾ ਵਾਹਿਗੁਰੂ ਜੀ ਹੈ, ਪੂਰਨ ਹੈ, ਪੁਰਖ ਹੈ, ਉਹਦਾ ਅੰਤ ਕਹਿੰਦੇ ਕਿਸੇ ਨੇ ਵੀ ਨਹੀਂ ਪਾਇਆ, ਨਹੀਂ ਪਾਇਆ। ਗੁਰੂ ਨਾਨਕ ਦੇਵ ਜੀ ਫਰਮਾਨ ਕਰਦੇ ਹਨ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਆਪੇ ਬਿਨਾ ਆਪੇ ਦਾਨਾ, ਗੈਰ ਗੰਭੀਰ ਗੀਰ ਸੁਜਾਨਾ। ਉਹ ਵਾਹਿਗੁਰੂ ਆਪ ਹੀ ਦੇਖਣ ਵਾਲਾ ਹੈ ਤੇ ਦਾਨਾ ਤੇ ਆਪ ਜਾਣਨ ਵਾਲਾ ਵੀ ਹੈ। ਉਹ ਪਾਰ ਬ੍ਰਹਮ ਪਰਮੇਸ਼ਰ ਗੋਬਿੰਦ। ਪਾਰ ਬ੍ਰਹਮ ਪਰਮੇਸ਼ਰ ਹੈ ਜੋ ਮਹਾਰਾਜ ਜੀ ਕਹਿੰਦੇ ਗੈਰ ਗੰਭੀਰ ਹੈ। ਜਿਸ ਕਹਿੰਦੇ ਜਿਸ ਤਰ੍ਹਾਂ ਡੂੰਘਾ ਪਾਣੀ ਚੱਲਦਾ ਹੋਇਆ ਦਿਸੇ ਨਾ, ਪਰ ਹੋਵੇ ਡੂੰਘਾ। ਗੈਰ ਗੰਭੀਰ ਇਹ ਇਹਦੇ ਅਰਥ ਹਨ। ਗਹੀਰ ਇੰਨਾ ਡੂੰਘਾ ਕਿ ਉਹਦੀ ਥਾਹ ਨਾ ਕੋਈ ਪਾ ਸਕੇ, ਅਥਾਹ ਹੈ ਉਹ। ਸੁਜਾਨ ਜੋ ਜਾਣ, ਜੋ, ਜੋ ਜਾਣਨਹਾਰ ਹੈ, ਗਿਆਨ ਸਰੂਪ ਹੈ। ਗੈਰ ਗੈਰ ਹੈ ਉਹ ਜਿਹਦਾ ਕੋਈ ਗਹਿਰਾਈ ਦਾ ਅੰਤ ਨਹੀਂ ਲੱਭਿਆ ਜਾ ਸਕਦਾ ਹੈ। ਗੰਭੀਰ ਗੰਭੀਰ ਉਹਦਾ ਉਹ ਇਤਨਾ ਜਿਸ ਤਰ੍ਹਾਂ ਪਾਣੀ ਚੱਲਦਾ ਹੋਇਆ ਹੈ, ਡੂੰਘਾ ਹੈ ਹੁੰਦਾ ਹੈ, ਉਹਦਾ ਪਤਾ ਨਹੀਂ ਲੱਗਦਾ ਹੈ, ਇਸ ਤਰ੍ਹਾਂ ਉਹ ਗੰਭੀਰ ਵੀ ਹੈ। ਗਹੀਰ ਇੰਨਾ ਡੂੰਘਾ ਕਿ ਉਹਦੀ ਥਾਂ ਵੀ ਨਹੀਂ ਲੱਭਦੀ, ਪਤਾ ਨਹੀਂ ਲੱਗਦਾ ਹੈ। ਅਥਾਹ ਗਿਆਨ ਹੈ ਉਹਦਾ। ਗੈਰ ਗੰਭੀਰ ਗਹੀਰ ਸੁਜਾਨਾ। ਸੁਜਾਨ ਕਹਿੰਦੇ ਜਿਹੜਾ ਸਮਝਦਾਰ ਹੈ, ਜਾਣਨਹਾਰ ਹੈ, ਉਹ ਪਰਬ੍ਰਹਮ ਪਰਮੇਸ਼ਰ ਗੋਬਿੰਦ ਹੈ। ਕਿਰਪਾ ਨਿਧਾਨ ਦਇਆਲ ਬਖਸ਼ੰਦ। ਉਹ ਕਿਰਪਾ ਦਾ ਸਮੁੰਦਰ ਹੈ, ਦਿਆਲੂ ਹੈ ਤੇ ਬਖਸ਼ਣਹਾਰਾ ਹੈ।
ਸਾਧ ਤੇਰੇ ਕੀ ਚਰਨੀ ਪਾਓ, ਨਾਨਕ ਮਨ ਇਹ ਅਨਰਾਓ। ਤੇ ਜੋ ਸਾਧ ਤੇਰੇ ਕੀ ਚਰਨੀ ਪਾਓ, ਨਾਨਕ ਮਨ ਇਹ ਅਨਰਾਓ, ਨਾਨਕ ਦੇ ਮਨ ਵਿੱਚ ਇਹ ਪਿਆਰ ਹੈ ਕਿ ਜਿਹੜੇ ਤੇਰੇ ਸਾਧੂ ਉਹਨਾਂ ਦੀ ਮੈਂ ਚਰਨੀ ਪਵਾਂ, ਮੇਰੇ ਮਨ ਵਿੱਚ ਇਹ ਲੋਚਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋ ਪਦੇ ਸੋਲ੍ਹਵੇਂ ਅਸ਼ਟਪਦੀ ਪੂਰੇ ਹੋਏ ਹਮਾਰੀ ਸੰਪੂਰਨ ਹਮਾਰੇ ਕਿਰਪਾ ਸਦਕੇ। ਤੀਸਰੇ ਪਦੇ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਜਾਂ ਕੀ ਲੀਲਾ ਕੀ ਮਿਤ ਨਾਹੇ। ਲੀਲਾ ਕਹਿੰਦੇ ਖੇਲ ਨੂੰ, ਅਮਿਤ ਹੈ ਉਹਦਾ ਅੰਦਾਜ਼ਾ ਨਹੀਂ। ਜਾਂ ਕੀ ਲੀਲਾ ਕੀ ਮਿਤ ਨਾਹੇ, ਜਿਹੜੀ ਉਹਦੀ ਲੀਲਾ ਵੀ ਖੇਡ ਹੈ, ਅਮਿਤ ਹੈ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਹੈ। ਸਗਲ ਦੇਵ ਹਾਰੇ ਅਵਗਾਹੇ, ਇਹ ਸਾਰੇ ਦੇਵਤੇ ਵਿਚਾਰ ਕਰਕੇ ਥੱਕ ਗਏ ਹਨ। ਸਗਲ ਦੇਵ ਹਾਰੇ ਅਵਗਾਹੇ, ਉਹ ਵੀ ਵਿਚਾਰ ਕਰਕੇ ਥੱਕ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹ ਇਤਨਾ ਅਮਿਤ ਹੈ, ਮਨੁੱਖ ਦਾ ਕੀ ਦੇਵਤੇ ਦੇਵੀ ਵਿਚਾਰ ਵਿਚਾਰ ਕਰਕੇ ਥੱਕ ਗਏ ਹਨ। ਪਿਤਾ ਕਾ ਜਨਮ ਕੇ ਜਾਣੈ ਪੂਤ। ਅੱਗੇ ਸਮਝਾ ਰਹੇ ਹਨ ਮਹਾਰਾਜ ਜੀ, ਪਿਤਾ ਕਾ ਜਨਮ ਕੇ ਜਾਣੈ ਪੂਤ, ਕਹਿੰਦਾ ਪਿਤਾ ਦਾ ਜਿਹੜਾ ਜਨਮ ਹੈ ਪੁੱਤਰ ਕਿਵੇਂ ਜਾਣ ਸਕਦਾ ਹੈ? ਕੁਐਸਚਨ ਮਾਰਕ ਹੈ, ਸਵਾਲ ਹੈ ਇਹ, ਕਿਵੇਂ ਜਾਣ ਸਕਦਾ? ਕਹਿੰਦਾ ਪਿਤਾ ਦਾ ਜਨਮ, ਕਿਉਂਕਿ ਪਿਤਾ ਪਹਿਲਾਂ ਆਉਂਦਾ ਹੈ, ਪੁੱਤਰ ਬਾਅਦ ਚ ਆਉਂਦਾ ਹੈ, ਕਿਵੇਂ ਜਾਣ ਸਕਦਾ ਹੈ? ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਵਾਹਿਗੁਰੂ ਜੀ ਨੇ, ਪ੍ਰਭੂ ਜੀ ਨੇ ਜਿਹੜੀ ਸਾਰੀ ਸ੍ਰਿਸ਼ਟੀ ਹੈ, ਉਹ ਸਾਰੀ ਸ੍ਰਿਸ਼ਟੀ ਆਪਣੇ ਹੁਕਮ ਰੂਪੀ ਜਿਹੜਾ ਸੂਤਰ ਹੈ, ਧਾਗਾ ਹੈ, ਉਹਦੇ ਵਿੱਚ ਪਰੋਈ ਹੋਈ ਹੈ ਉਹਨੇ ਮਹਾਰਾਜ ਜੀ ਨੇ। ਇਹ ਸ੍ਰਿਸ਼ਟੀ ਦਾ ਮਾਲਕ ਹੈ ਉਹ ਆਪ, ਆਪ ਪਿਤਾ ਹੈ। ਜਿਹੜਾ ਪਿਤਾ ਪੁੱਤਰ ਦੇ ਬਾਰੇ ਉਹਨੂੰ ਪਤਾ ਹੈ। ਇਸ ਕਰਕੇ ਜੋ ਸਾਰੀ ਸ੍ਰਿਸ਼ਟੀ ਹੈ ਉਹ ਹੁਕਮ ਰੂਪੀ ਧਾਗੇ ਵਿੱਚ ਪਰੋਈ ਹੋਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੁਮਤ ਗਿਆਨ ਧਿਆਨ ਜਿਨ ਦੇ, ਕਹਿੰਦੇ ਜਿਨ੍ਹਾਂ ਨੂੰ ਵਾਹਿਗੁਰੂ ਜੀ ਨੇਕ ਬੁੱਧੀ ਤੇ ਗਿਆਨ ਦੀ ਤੇ ਧਿਆਨ ਦੀ ਬਖਸ਼ਿਸ਼ ਕਰਦੇ ਹਨ। ਸੁਮਤ ਗਿਆਨ ਧਿਆਨ ਜਿਨ ਦੇ, ਜਿਨ੍ਹਾਂ ਨੂੰ ਸੁਮਤ ਦਿੰਦੇ ਹਨ, ਗਿਆਨ ਤੇ ਧਿਆਨ ਦੇ ਬਖਸ਼ਿਸ਼ਾਂ ਕਰਦੇ ਹਨ। ਜਨ ਦਾਸ ਨਾਮ ਧਿਆਵੈ ਸੇ, ਤੇ ਉਹ ਜਿਹੜੇ ਦਾਸ ਹਨ ਉਹਦੇ ਮਹਾਰਾਜ ਜੀ ਦੇ, ਉਹ ਨਾਮ ਧਿਆਉਂਦੇ ਹਨ ਅਤੇ ਜਨ ਕਹਾਉਂਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੈਂ ਗੁਣ ਮੈਂ ਜਾ ਕੋ ਭਰਮਾਏ, ਜਨ ਮਰੈ ਫਿਰ ਆਵੇ ਜਾਏ। ਮਹਾਰਾਜ ਜੀ ਕਹਿੰਦੇ ਤੈਂ ਗੁਣ ਮੈਂ ਜਾ ਕੋ ਭਰਮਾਏ, ਕਹਿੰਦੇ ਜਿਨ੍ਹਾਂ ਨੂੰ ਤਿੰਨਾਂ ਦੇ ਗੁਣਾਂ ਦੇ ਵਿੱਚੋਂ ਭਰਮਾ ਦਿੰਦਾ ਹੈ ਮਹਾਰਾਜ ਜੀ, ਚੱਕਰ ਵਿੱਚ ਪਾ ਦਿੰਦਾ ਹੈ। ਤੈਂ ਗੁਣ ਦਾ ਰਜੋ ਗੁਣ, ਤਮੋ ਗੁਣ, ਸਤੋ ਗੁਣ। ਤੈਂ ਗੁਣ ਮੈਂ ਜਾ ਕੋ ਭਰਮਾਏ, ਜਿਨ੍ਹਾਂ ਨੂੰ ਉਹ ਚੱਕਰ ਵਿੱਚ ਭਰਮਾਉਂਦਾ ਹੈ, ਭਜਾਉਂਦਾ ਹੈ, ਪਾ ਦਿੰਦਾ ਹੈ। ਤੈਂ ਗੁਣ ਮੈਂ ਜਾ ਕੋ ਭਰਮਾਏ, ਜਨ ਮਰੈ ਫਿਰ ਆਵੈ ਜਾਏ। ਫਿਰ ਗੁਰੂ ਮਹਾਰਾਜ ਦੱਸਦੇ ਹਨ, ਕਹਿੰਦੇ ਫਿਰ ਉਹ ਇਨਸਾਨ ਹੈ, ਜਿਹੜੇ ਜੀਵ ਹੈ, ਉਹ ਮਰ ਜੰਮਦਾ ਰਹਿੰਦਾ ਹੈ ਤੇ ਮਰਦਾ ਹੈ, ਫੇਰ ਆਉਂਦਾ ਹੈ, ਫੇਰ ਜਾਂਦਾ ਹੈ, ਇਸ ਤਰ੍ਹਾਂ ਚੱਕਰ ਚੱਲਦਾ ਰਹਿੰਦਾ। ਜਨਮ ਮਰੈ ਫਿਰ ਆਵੇ ਜਾਏ, ਜਨਮ ਕੇ ਲੈ ਕੇ ਫੇਰ ਮਰ ਜਾਂਦਾ, ਫਿਰ ਆਉਣਾ ਜਾਣਾ ਉਹਦਾ ਲੱਗਿਆ ਰਹਿੰਦਾ ਹੈ। ਸਾਰੀ ਖੇਡ ਵਾਹਿਗੁਰੂ ਜੀ ਆਪਣੇ ਆਪ ਹੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿਣ ਦਾ ਮਤਲਬ ਹੈ ਤਿੰਨਾਂ ਗੁਣਾਂ ਤੋਂ ਵਿੱਚ ਪਾਣੇ ਵਾਲੇ ਵੀ ਆਪ ਹੈ, ਉਹਨਾਂ ਤੋਂ ਬਚਾਣੇ ਵਾਲੇ ਵੀ ਮਹਾਰਾਜ ਜੀ ਆਪ ਹੀ ਆਪ ਹੈ ਉਹ। ਪਰ ਹੁੰਦਾ ਹੋਵੇ ਜੋ ਆਪ ਕਰ ਰਹੇ ਹਨ ਪਰਮੇਸ਼ਰ ਜੀ, ਹੋਣਾ ਉਹੀ ਹੁੰਦਾ ਹੈ, ਕਿਉਂਕਿ ਸਦਾ ਸਲਾਮਤ ਨਿਰੰਕਾਰ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਊਚ ਨੀਚ ਤਿਸਕੇ ਅਸਥਾਨ, ਜੈਸਾ ਜਨਾਵੈ ਤੈਸਾ ਨਾਨਕ ਜਾਨ। ਹੁਣ ਜਿੰਨੇ ਵੀ ਉੱਚੇ ਹਨ, ਉੱਚੇ ਨੀਵੇਂ ਥਾਂ ਹਨ ਸਾਰੇ, ਉਹ ਵਾਹਿਗੁਰੂ ਜੀ ਦੇ ਹਨ, ਪ੍ਰਭੂ ਜੀ ਦੇ ਹਨ। ਹੁਣ ਜਿਸ ਨੂੰ ਜਣਾਉਂਦਾ ਹੈ ਆਪਣਾ ਆਪ, ਹੇ ਨਾਨਕ ਤੈਸਾ ਕੋਈ ਜਿਹੜਾ ਜੀਵ ਉਹ ਜਾਣ ਜਾਂਦਾ ਹੈ। ਜੀਵ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਨਾ ਅੱਗੇ ਚੌਥਾ ਜੋ ਪਦ ਹੈ ਸੋਲ੍ਹਵੀਂ ਅਸ਼ਟਪਦੀ ਦਾ, ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਨਾਨਾ ਰੂਪ ਨਾਨਾ ਜਾਂਗੇ ਰੰਗ। ਨਾਨਾ ਰੂਪ ਪ੍ਰਭੂ ਦੇ ਕਹਿੰਦਾ ਜਿਸ ਪ੍ਰਭੂ ਦੇ ਕਈ ਰੰਗ ਹਨ ਤੇ ਕਈ ਰੂਪ ਹਨ। ਨਾਨਾ ਭੇਖ ਕਰੈ ਇੱਕ ਰੰਗ। ਕਹਿੰਦਾ ਮਹਾਰਾਜ ਜੀ, ਗੁਰੂ ਮਹਾਰਾਜ ਸਮਝਾ ਰਹੇ, ਕਹਿੰਦੇ ਭੇਖ ਧਾਰਨ ਕਰਦੇ ਹੋਣਾ ਵੀ ਫੇਰ ਵੀ ਕਹਿੰਦੇ ਇੱਕ ਰੰਗ ਵਿੱਚ ਰਹਿੰਦਾ ਉਹ ਵਾਹਿਗੁਰੂ ਜੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਨਾ ਵਿਧ ਕਿਨੂ ਵਿਸਥਾਰ। ਭਾਵੇਂ ਵਾਹਿਗੁਰੂ ਜੀ ਨੇ, ਪ੍ਰਭੂ ਨੇ ਅਨੇਕ ਤਰ੍ਹਾਂ ਦੇ ਨਾਲ ਜਿਹੜੀ ਸ੍ਰਿਸ਼ਟੀ ਦਾ ਵਿਸਥਾਰ ਕੀਤਾ ਹੋਇਆ ਹੈ, ਫੈਲਾਵ ਕੀਤਾ ਹੋਇਆ ਹੈ, ਪਰ ਮਹਾਰਾਜ ਜੀ ਪ੍ਰਭੂ ਅਬਿਨਾਸੀ ਏਕੰਕਾਰ, ਉਹ ਜਿਹੜਾ ਵਾਹਿਗੁਰੂ ਜੀ ਹੈ ਉਹ ਨਾਸ ਤੋਂ ਰਹਿਤ ਹੈ ਤੇ ਇੱਕ ਹੈ। ਫਿਰ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਨਾ ਚਲਿਤ ਕਰੇ ਖਿਨ ਮਾਹੇ, ਪੂਰਾ ਰਹਿਓ ਪੂਰਨ ਸਭ ਠਾਏ। ਅਨੇਕਾਂ ਕੌਤਕ ਮਹਾਰਾਜ ਜੀ ਪਲ ਦੇ ਵਿੱਚ ਕਰ ਲੈਂਦਾ ਹੈ, ਅਨੇਕਾਂ ਕੌਤਕ ਖੇਡਾਂ। ਨਾਨਾ ਚਲਿਤ ਕਰੇ ਖਿਨ ਮਾਹੇ, ਇੱਕ ਖਿਨ ਦੇ ਵਿੱਚ, ਪਲ ਦੇ ਵਿੱਚ ਅਨੇਕਾਂ ਕੌਤਕ ਕਰ ਕਰ ਲੈਂਦੇ ਹਨ ਵਾਹਿਗੁਰੂ ਜੀ। ਪੂਰ ਰਿਓ ਪੂਰਨ ਸਭ ਠਾਏ, ਉਹ ਪੂਰਨ ਪਰਮੇਸ਼ਰ ਹੈ ਜੋ ਸਭ ਥਾਈਂ ਵਿਆਪਕ ਹੈ ਤੇ ਪੂਰ ਰਿਹਾ ਹੈ। ਉਚਾਰਨ ਕਰੋ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਕਰ ਬੰਤ ਬਣਾਈ, ਅਨੇਕਾਂ ਜੂਝ ਕਰਕੇ ਮਹਾਰਾਜ ਜੀ ਨੇ ਜਿਹੜੀ ਸੰਸਾਰ ਦੀ ਰਚਨਾ ਉਹ ਬਣਾਈ ਹੈ, ਅਨੇਕਾਂ ਜੁਗਤੀਆਂ ਕਰਕੇ। ਨਾਨਾ ਵਿਧ ਕਰ ਬੰਤ ਬਣਾਈ, ਸ੍ਰਿਸ਼ਟੀ ਪੈਦਾ ਕੀਤੀ ਹੈ ਅਨੇਕਾਂ ਵਿਧੀਆਂ ਦੇ ਨਾਲ, ਆਪਣੀ ਕੀਮਤ ਆਪੇ ਪਾਈ। ਤੇ ਜਿਹੜੀ ਉਹਦੀ ਕੀਮਤ ਹੈ ਕਹਿੰਦਾ ਕੋਈ ਹੋਰ ਨਹੀਂ ਪਾ ਸਕਦਾ, ਉਹ ਆਪਣੀ ਕੀਮਤ ਨੂੰ ਉਹਨੇ ਆ ਉਹ ਆਪ ਹੀ ਜਾਣਦਾ, ਆਪ ਹੀ ਉਹਨੇ ਆਪਣੀ ਕੀਮਤ ਪਾਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਘਟ ਕਹਿੰਦੇ ਸਰੀਰਾਂ ਨੂੰ, ਸਭ ਘਟ ਤਿਸਕੇ, ਉਹ ਮਹਾਰਾਜ ਜੀ ਦੇ ਹਨ, ਪਰਮੇਸ਼ਰ ਜੀ ਦੇ ਹਨ। ਸਭ ਘਟ ਉਸਕੇ ਤਿਸਕੇ ਸਭ ਤਿਸਕੇ ਠਾਉ, ਤੇ ਜਿਹੜੇ ਸਾਰੇ ਟਿਕਾਣੇ ਹਨ ਉਹ ਵੀ ਉਸੇ ਦੇ ਹਨ, ਪਰਮੇਸ਼ਰ ਜੀ ਦੇ ਹਨ। ਇਹ ਗੁਰੂ ਮਹਾਰਾਜ ਜੀ ਸਾਨੂੰ ਗਿਆਨ ਦੇ ਰਹੇ ਹਨ, ਉਪਦੇਸ਼ ਕਰ ਰਹੇ ਹਨ ਪੰਚਮ ਪਿਤਾ ਜੀ ਸੁਖਮਨੀ ਸਾਹਿਬ ਜੀ ਦੇ ਅੰਦਰ। ਸਭ ਘਟ ਤਿਸਕੇ ਸਭ ਤਿਸਕੇ ਠਾਉ, ਸਾਰੇ ਜਿਹੜੇ ਸਰੀਰ ਹੈ ਉਸੇ ਦੇ ਹਨ ਤੇ ਉਹਦੇ ਵਿੱਚ ਜਿਹੜੇ ਟਿਕਾਣੇ ਆ ਉਹ ਵੀ ਉਸੇ ਦੇ ਹਨ। ਆਪਾਂ ਜਦੋਂ ਕਿਤੇ ਬੈਠਦੇ ਹਾਂ ਨਾ ਜਾ ਕੇ, ਉਹ ਟਿਕਾਣਾ ਹੋ ਜਾਂਦਾ, ਉਹ ਸਾਡੇ ਸਾਰਿਆਂ ਦੇ ਅੰਦਰ ਹੀ ਬੈਠਾ ਉਹ। ਇੱਕ ਤੋਂ ਅਨੇਕ ਹੈ, ਅਨੇਕ ਤੋਂ ਫਿਰ ਇੱਕ ਵੀ ਹੈ ਉਹ। ਜਪ ਜਪ ਜੀਵੈ ਨਾਨਕ ਹਰ ਨਾਉ, ਇਹ ਨਾਨਕ ਉਹ ਪ੍ਰਭੂ ਦਾ ਜਿਹੜਾ ਨਾਮ ਹੈ ਮੈਂ ਜਪ ਜਪ ਕੇ ਜਿਉਂਦਾ ਹਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਸਾਡਾ ਜੀਵਨ ਦਾ ਜਿਹੜੇ ਇਹ ਨਾਮ ਵੀ ਮਹਾਰਾਜ ਉਸ ਨੂੰ ਜਪਾਉਂਦੇ, ਜਿਹਨਾਂ ਦੇ ਉਹਨੂੰ ਜਪਾਉਣਾ ਹੁੰਦਾ ਹੈ, ਜੋ ਆਪਣਾ ਸਮ ਆਪਣਾ ਆਪਾ ਜਨਾਣਾ ਹੋਊ ਉਹਨੂੰ ਜਨਾਉਂਦੇ, ਜਿਹਨੂੰ ਜਨਾਣਾ ਹੈ। ਬਾਕੀ ਸਾਰਾ ਕੁਝ ਉਹਦੇ ਹੱਥ ਵਿੱਚ, ਉਹ ਅਬਿਨਾਸੀ ਹੈ, ਨਾਸ ਤੋਂ ਰਹਿਤ ਹੈ। ਅਸੀਂ ਜੀਵ ਹੈ ਜਿਹੜੇ ਆਉਂਦੇ ਹਨ, ਚਲੇ ਜਾਂਦੇ ਹਨ।
ਪਰ ਇੱਕ ਬੇਨਤੀ ਜ਼ਰੂਰ ਕਰਾਂ ਕਿ ਜਦੋਂ ਗੁਰੂ ਮਿਲ ਜਾਂਦਾ ਹੈ, ਸੰਤ ਸੰਤ ਸੰਤਾਂ ਦੀ ਸੰਗਤ ਮਿਲ ਜਾਂਦੀ ਹੈ ਨਾ ਜਦੋਂ ਸਾਨੂੰ, ਫਿਰ ਗੁਰੂ ਦੇ ਬਾਰੇ ਸਮਝਾ ਦਿੰਦੇ ਹਨ ਵੀ ਜਿਹੜਾ ਗੁਰੂ ਹੈ ਉਹ ਇੱਕ ਲਾਈਟ ਹੈ, ਜਿਹੜੀ ਅਗਿਆਨਤਾ ਦਾ ਪਰਦਾ ਸਾਡੇ ਉੱਪਰ ਪੈ ਗਿਆ ਹੈ ਨਾ, ਉਹਨੂੰ ਦੂਰ ਕਰਨ ਦੇ ਸਮਰੱਥ ਹੈ ਉਹ, ਜੋ ਪਰਮੇਸ਼ਰ ਵੱਲੋਂ ਸ਼ਕਤੀ ਪ੍ਰਾਪਤ ਹੈ ਉਹ ਗੁਰੂ ਨੂੰ ਹੈ। ਗੁਰੂ ਸਮਰੱਥ ਹੈ, ਜੋ ਮਰਜ਼ੀ ਕਰ ਸਕਦਾ ਹੈ। ਇਹ ਸਾਰੀ ਪਾਵਰ ਪਰਮੇਸ਼ਰ ਨਿਰੰਕਾਰ ਨੇ ਗੁਰੂ ਨੂੰ ਦਿੱਤੀ ਹੋਈ ਹੈ। ਜੀਵਾਂ ਨੂੰ ਜੋ ਸੰਤ ਹੈ ਜਿਹੜੇ, ਉਹ ਸਮਝਾ ਦਿੰਦੇ ਨੇ ਭਾਈ ਗੁਰੂ ਸ਼ਬਦ ਨਾਲ ਜੁੜ ਜਾ, ਫਿਰ ਤੇਰਾ ਜਿਹੜਾ ਆਉਣਾ ਜਾਣਾ ਉਹ ਬਚ ਜਾਊ ਉਹਦੇ ਕੋਲੋਂ, ਨਹੀਂ ਤਾਂ ਫਿਰ ਚੁਰਾਸੀ ਚੱਕਰ ਦਾ ਵਿਚਾਰ ਰਹਿੰਦਾ ਹੀ ਹੈ। ਸੋ ਸੰਤ ਪੁਰਸ਼ਾਂ ਤੋਂ ਬਲਿਹਾਰ ਜਾਂਦੇ ਹਾਂ, ਗੁਰੂ ਮਹਾਰਾਜ ਸਾਹਿਬ ਜੀ ਤੋਂ ਬਲਿਹਾਰ ਜਾਂਦੇ ਹਾਂ। ਜੋ ਸ਼ਬਦ ਨਿਰੰਕਾਰ ਸਭ ਜਗ੍ਹਾ ਹਾਜ਼ਰ ਨਾਜ਼ਰ ਮੌਜੂਦ ਹੈ, ਨਿਰੰਕਾਰ ਪਰਮੇਸ਼ਰ ਤੋਂ ਬਲਿਹਾਰ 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 ਜਾਂਦੇ ਹਾਂ। ਸੋ ਇੱਥੇ ਹੁਣ ਕਥਾ ਨੂੰ ਮਹਾਰਾਜ ਜੀ ਸੰਪੂਰਨ ਤੋਂ ਸੰਪੂਰਨ ਹੋਇਆ। ਚਾਰ ਵਜੇ ਸੋਲ੍ਹਵੀਂ ਅਸ਼ਟਪਦੀ ਦੇ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ। ਬੱਚਿਆਂ ਦਾ ਧੰਨਵਾਦ ਜੋ ਦਰਬਾਰ ਸਾਹਿਬ ਦੇ ਵਿੱਚ ਆਉਂਦੇ ਹਨ, ਜੋ ਬਾਹਰ ਵੀ ਸਰਵਣ ਕਰਦੇ ਹਨ ਉਹਨਾਂ ਦਾ ਵੀ ਧੰਨਵਾਦ ਹੈ। ਸੋ ਇਸ ਤਰ੍ਹਾਂ ਹੀ ਜੋ ਸੇਵਾਵਾਂ ਕਰਨ ਕੋਲੋਂ ਇੱਕ ਦੀਆਂ ਅਨੇਕਾਂ ਗਲਤੀਆਂ ਬੱਚੇ ਕੋਲ ਰਹਿ ਜਾਂਦੀਆਂ ਹਨ, ਅਣਜਾਣ ਬੱਚੇ ਆ ਤੇ ਗਲਤੀਆਂ ਦੂਰ ਕਰ ਦੇਣੀਆਂ ਮਹਾਰਾਜ ਜੀ, ਤੇ ਬੱਚਿਆਂ ਨੂੰ ਸੁਮੱਤ ਬਖਸ਼ਣੀ, ਸਤਬੁੱਧੀ ਬਖਸ਼ਣੀ ਹੈ ਜੀ। ਤੇ ਹੁਣ ਇੱਥੇ ਕਥਾ ਨੂੰ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।